ਸੰਗਤ ਜੀ, ਕਈ ਵਾਰ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਕੋਈ ਜਦੋਂ ਦਾਤ ਪ੍ਰਾਪਤ ਨਹੀਂ ਹੁੰਦੀ, ਜੋ ਅਸੀਂ ਚਾਹੁੰਦੇ ਹਾਂ ਸਾਨੂੰ ਮਿਲ ਜਾਵੇ, ਅਸੀਂ ਬਹੁਤ ਉਦਾਸ ਹੋ ਜਾਂਦੇ ਹਾਂ। ਇਸ ਤਰ੍ਹਾਂ ਹੀ ਹੋਇਆ ਸੀ ਭਾਈ ਆਦਮ ਜੀ ਦੇ ਨਾਲ। ਉਹ ਭੁੱਚੋ ਪਿੰਡ ਦੇ ਰਹਿਣ ਵਾਲੇ ਸੀ, ਜ਼ਿਮੀਂਦਾਰ ਸੀ, ਪੈਸਾ ਤਾਂ ਬਹੁਤ ਸੀ, ਪਰ ਪੁੱਤਰ ਤੋਂ ਹੀਣੇ ਹੋਣ ਕਰਕੇ ਬੜੇ ਉਦਾਸ ਰਹਿੰਦੇ ਸੀ। ਇੱਕ ਦਿਨ ਜਦੋਂ ਭਾਈ ਗੁਰਦਾਸ ਜੀ ਇਸ ਨਗਰ ਦੇ ਵਿੱਚ ਆਏ ਆ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ, ਉਹਨਾਂ ਨੂੰ ਰਾਤ ਹੋ ਗਈ ਆ। ਫੇਰ ਭਾਈ ਗੁਰਦਾਸ ਜੀ ਸੋਚਣ ਲੱਗੇ, ਮੈਨੂੰ ਇਸੇ ਨਗਰ ਵਿੱਚ ਹੀ ਟਿਕਾਣਾ ਕਰ ਲੈਣਾ ਚਾਹੀਦਾ ਹੈ। ਉਹਨਾਂ ਨੇ ਰਹਿਣ ਦਾ ਟਿਕਾਣਾ ਨਗਰ 'ਚ ਪੁੱਛਿਆ ਤਾਂ ਕੁਝ ਸਿੱਖਾਂ ਨੇ ਉਹਨਾਂ ਨੂੰ ਭਾਈ ਆਦਮ ਜੀ ਦਾ ਘਰ ਦੱਸਿਆ, ਕਿਉਂਕਿ ਭਾਈ ਆਦਮ ਜੀ ਦਾ ਸੁਭਾਅ ਸੀ ਘਰ ਆਏ ਹੋਏ ਸਾਧੂ ਸੰਤ ਦੀ, ਸਿੱਖਾਂ ਦੀ ਸੇਵਾ ਬੜੀ ਕਰਦੇ ਹੁੰਦੇ ਸੀ। ਸੇਵਾ ਤਾਂ ਭਾਵੇਂ ਭਾਈ ਗੁਰਦਾਸ ਜੀ ਦੀ ਵੀ ਬਹੁਤ ਕੀਤੀ, ਬਿਲਕੁਲ ਉਸੇ ਤਰ੍ਹਾਂ, ਪਰ ਮੁਰਝਾਇਆ ਚਿਹਰਾ ਵੇਖ ਕੇ ਭਾਈ ਸਾਹਿਬ ਜੀ ਪਛਾਣ ਗਏ, ਇਹਨਾਂ ਨੂੰ ਜ਼ਰੂਰ ਕੋਈ ਨਾ ਕੋਈ ਦੁੱਖ ਹੈ। ਇਸ ਕਰਕੇ ਕਾਰਨ ਪੁੱਛਿਆ, ਭਾਈ ਸਾਹਿਬ ਜੀ ਇੰਨੇ ਉਦਾਸ ਕਿਉਂ ਹੋ? ਕਹਿਣ ਲੱਗੇ, ਮੈਂ ਪੁੱਤਰਹੀਣ ਹਾਂ, ਪੁੱਤਰਹੀਣ ਹੋਣ ਕਰਕੇ ਮੈਂ ਦੁਖੀ ਹਾਂ। ਤੇ ਉਹਨਾਂ ਨੇ ਇੱਕ ਹੋਰ ਵੀ ਗੱਲ ਦੱਸੀ, ਕਹਿੰਦੇ ਭਾਈ ਸਾਹਿਬ ਜੀ ਕੀ ਦੱਸਾਂ, ਸਾਰੇ ਪੀਰ ਫਕੀਰ ਮਨਾ ਕੇ ਦੇਖ ਲਏ ਆ, ਜੰਤਰ ਮੰਤਰ ਸਾਰੇ ਫੇਲ ਹੋ ਗਏ ਆ, ਕੁਝ ਵੀ ਮੈਨੂੰ ਕਿਤੋਂ ਇਹ ਦਾਤ ਆ ਜਿਹੜੀ ਝੋਲੀ 'ਚ ਨਹੀਂ ਪਈ ਮੇਰੇ। ਭਾਈ ਸਾਹਿਬ ਜੀ ਨੇ ਦੱਸਿਆ ਫਿਰ, ਕਹਿੰਦੇ ਇਤਨੀ ਕੁ ਗੱਲ ਲੈ ਕੇ ਤੁਸੀਂ ਪਰੇਸ਼ਾਨ ਹੋ, ਤੁਹਾਨੂੰ ਪੁੱਤਰ ਪ੍ਰਾਪਤੀ ਹੋ ਸਕਦੀ ਆ। ਭਾਈ ਆਦਮ ਜੀ ਵਿੱਚ ਜਗਿਆਸਾ ਆਈ, ਕਹਿੰਦੇ ਉਹ ਕਿਵੇਂ ਹੋ ਸਕਦੀ ਆ? ਕਹਿੰਦੇ ਤੁਸੀਂ ਇਸ ਤਰ੍ਹਾਂ ਕਰੋ, ਅੰਮ੍ਰਿਤਸਰ ਸਿਫਤੀ ਦਾ ਘਰ, ਉੱਥੇ ਜਾਓ। ਕਹਿੰਦੇ ਉੱਥੇ ਕੀ ਹੈ? ਕਹਿਣ ਲੱਗੇ ਉੱਥੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਦਰਬਾਰ 'ਚ ਪਹੁੰਚੋ। ਭਾਈ ਗੁਰਦਾਸ ਜੀ ਦੇ ਬਚਨਾਂ 'ਤੇ ਪ੍ਰਤੀਤ ਆ ਗਈ, ਭਰੋਸਾ ਆ ਗਿਆ। ਫਿਰ ਕੀ ਕੀਤਾ, ਦੋਨਾਂ ਜੀਆਂ ਨੇ ਘਰ ਦਾ ਜਿਹੜਾ ਡੰਗਰ ਸੀਗਾ, ਪਸ਼ੂ ਸੀ, ਸਾਰੇ ਵੇਚਤੇ, ਘਰ ਨੂੰ ਜਿੰਦਾ ਮਾਰ ਕੇ ਗੁਰੂ ਕੇ ਦਰਬਾਰ ਵਿੱਚ ਪਹੁੰਚ ਕੇ ਰਾਤ ਨੂੰ ਦਿਨੇ ਵੀ ਸੇਵਾ ਵਿੱਚ ਹੀ ਲੱਗੇ ਰਹਿੰਦੇ। ਦੋ ਵਾਰ ਲੱਕੜਾਂ ਲਿਆਉਂਦੇ ਲੰਗਰ ਵਾਸਤੇ, ਇੱਕ ਲੰਗਰ ਵਿੱਚ ਪਾਉਂਦੇ, ਫਿਰ ਹੌਲੀ ਹੌਲੀ ਕੁਝ ਲੱਕੜਾਂ ਜਮ੍ਹਾਂ ਕਰਨੀਆਂ ਆਰੰਭ ਕਰ ਦਿੱਤੀਆਂ। ਇੱਕ ਦਿਨ ਗੁਰੂ ਰਾਮਦਾਸ ਜੀ ਗੋਇੰਦਵਾਲ ਸਾਹਿਬ ਦੀ ਯਾਤਰਾ ਤੋਂ ਸੰਗਤਾਂ ਦੇ ਨਾਲ ਆਏ ਆ। ਉਦੋਂ ਬਹੁਤ ਸਰਦੀ ਸੀ, ਪੋਹ ਦਾ ਮਹੀਨਾ, ਠੱਕਾ ਵਗੇ, ਬਹੁਤ ਠੰਡੀ ਠੰਡੀ ਸੀਤ ਹਵਾ ਵਗ ਰਹੀ ਆ। ਤੇ ਉਦੋਂ ਗੁਰੂ ਘਰ ਇੰਨਾ ਜਿਹੜਾ ਅੱਜ ਰਿਹਾਇਸ਼ ਦਾ ਇੰਤਜ਼ਾਮ ਆ ਉਸ ਤਰ੍ਹਾਂ ਨਹੀਂ ਸੀ ਬਣਿਆ ਹੋਇਆ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਗੁਰਸਿੱਖ ਸੰਗਤਾਂ ਦਾ ਸਰਦੀ ਦਾ ਕਸ਼ਟ ਦੇਖਿਆ, ਇਹਨੂੰ ਨਾ ਸਹਾਰਦੇ ਹੋਏ ਕਿਹਾ, ਭਾਈ ਜੋ ਗੁਰੂ ਦੀਆਂ ਸੰਗਤਾਂ ਦਾ ਸਰਦੀ ਦਾ ਦੁੱਖ ਸ੍ਰੇਸ਼ਟ ਤਰੀਕੇ ਨਾਲ ਵੰਡਾਵੇ, ਕਸ਼ਟ ਦੂਰ ਕਰਨ ਦਾ ਯਤਨ ਕਰੇ, ਗੁਰੂ ਦੇ ਦਰ ਤੋਂ ਜੋ ਮੰਗੇਗਾ ਉਹੀ ਲੈ ਦਿਆਂਗੇ।
ਇਹ ਸਿੱਖ ਸੰਗਤਾਂ ਜਿਹੜੀਆਂ, ਇਹਨਾਂ 'ਚ ਰੱਬ ਵਸਦਾ, ਇਹਨਾਂ ਦੀ ਸੇਵਾ ਪਰਮਾਤਮਾ ਦੀ ਸੇਵਾ। ਹੁਣ ਭਾਈ ਆਦਮ ਜੀ ਉਹਨਾਂ ਨੇ ਲੱਕੜਾਂ ਦੇ ਜਮ੍ਹਾਂ ਕੀਤੇ ਢੇਰ, ਉਹ ਜਮ੍ਹਾਂ ਕੀਤੇ ਜਿਹੜੇ ਢੇਰ ਸੀ ਥਾਂ ਥਾਂ 'ਤੇ ਉਹ ਇਕੱਠੇ ਕੀਤੇ, ਅੰਗੀਠੇ ਬਾਲ ਦਿੱਤੇ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਉੱਚੀ ਜਗ੍ਹਾ 'ਤੇ ਖਲੋ ਕੇ ਵੇਖਦੇ ਰਹੇ, ਮਨੋ ਮਨੀ ਪ੍ਰਸੰਨ ਹੋਏ। ਅਗਲੇ ਦਿਨ ਜਦੋਂ ਦਰਬਾਰ ਸਜਿਆ, ਗੁਰੂ ਜੀ ਕਹਿਣ ਲੱਗੇ, ਭਾਈ ਰਾਤ ਵਾਲੇ ਸਿੱਖ ਨੂੰ ਸੱਦੋ ਜਿਹਨੇ ਮੇਰੀਆਂ ਸੰਗਤਾਂ ਦੀ ਸਰਦੀ, ਉਹ ਜਿਹੜਾ ਠੰਡ ਦਾ ਦੁੱਖ ਆ, ਦੂਰ ਕੀਤਾ ਹੈ। ਤਾਂ ਭਾਈ ਆਦਮ ਨੂੰ ਤੁਰਨ ਲੱਗਿਆਂ ਉਹਦੀ ਘਰਵਾਲੀ ਨੇ ਕਿਹਾ, ਦੇਖੀਂ ਕਿ ਮੌਕਾ ਨਾ ਗਵਾ ਦੇਈਂ, ਹੁਣ ਤੂੰ ਪੁੱਤਰ ਦੀ ਦਾਤ ਮੰਗੀਂ। ਪਰ ਜਦੋਂ ਗੁਰੂ ਜੀ ਦੀ ਸੰਗਤ ਵਿੱਚ ਆ ਗਏ ਤੇ ਉਦੋਂ ਗੁਰੂ ਮਹਾਰਾਜ ਨੇ ਆਖਿਆ, ਸਿੱਖਾ ਤੂੰ ਤਾਂ ਸੇਵਾ ਹੀ ਬੜੀ ਕੀਤੀ ਆ, ਕੁਝ ਮੰਗ। ਤਾਂ ਭਾਈ ਆਦਮ ਨੇ ਕਿਹਾ, ਮਹਾਰਾਜ ਨਾਮ ਦੀ ਦਾਤ ਹੀ ਬਖਸ਼ੋ। ਸਿੱਖ ਉਸ ਵੇਲੇ ਜਿਹੜਾ ਸੀ, ਕਿਉਂਕਿ ਉਮਰ ਜ਼ਿਆਦਾ ਹੋਣ ਕਰਕੇ ਹੁਣ ਬੁਢਾਪਾ ਸੀਗਾ, ਉਹਦੀ ਸ਼ਰਮ ਕਰਕੇ ਪੁੱਤਰ ਨਹੀਂ ਮੰਗ ਸਕਿਆ ਵੀ ਇਹ ਸੰਗਤ ਕੀ ਕਹੂਗੀ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਅੰਤਰਜਾਮੀ ਸੀ, ਉਹਨਾਂ ਨੇ ਕਿਹਾ ਮੰਗ ਲਓ ਭਾਈ। ਫਿਰ ਇਹਨਾਂ ਨੇ ਕਿਹਾ, ਮਹਾਰਾਜ ਨਾਮ ਦੀ ਦਾਤ ਬਖਸ਼ੋ। ਮਹਾਰਾਜ ਕਹਿੰਦੇ, ਸਿੱਖਾ ਜਦੋਂ ਘਰ ਤੋਂ ਚੱਲਿਆ ਸੀ ਉਦੋਂ ਤੇਰਾ ਮਨੋਰਥ, ਮਨ ਦੀ ਇੱਛਾ ਕੋਈ ਹੋਰ ਸੀ, ਤੈਨੂੰ ਜਾਂ ਮੌਕਾ ਦਿੰਦੇ ਹਾਂ, ਕੋਈ ਗੱਲ ਨਹੀਂ, ਕੱਲ੍ਹ ਆਈਂ ਤੇ ਕੱਲ੍ਹ ਮੰਗ ਲਵੀਂ। ਜਦੋਂ ਘਰ ਗਿਆ, ਘਰ ਵਾਲੀ ਨੂੰ ਦੱਸਿਆ ਤੇ ਉਹ ਲੱਗ ਗਈ ਕਲੇਸ਼ ਕਰਨ, ਕਹਿਣ ਲੱਗੀ ਤੂੰ ਪੁੱਤਰ ਕਿਉਂ ਨਹੀਂ ਮੰਗਿਆ? ਤੇ ਇਹਨੇ ਆਖਿਆ ਭਾਈ ਆਦਮ ਨੇ, ਕਿਵੇਂ ਮੰਗਦਾ, ਸੰਗਤ ਵਿੱਚ ਪੁੱਤਰ ਦੀ ਗੱਲ ਸੁਣ ਕੇ ਸਿੱਖ ਮੈਨੂੰ ਮਖੌਲ ਨਾ ਕਰਦੇ ਕਿ ਏਡੀ ਉਮਰੇ ਪੁੱਤ ਮੰਗ ਰਿਹਾ। ਅਸਲ ਦੇ ਵਿੱਚ ਸੰਗਤ ਜੀ ਗੱਲ ਇਹ ਸੀ ਕਿ ਭਾਈ ਆਦਮ ਜੀ ਦੀ ਜਿਹੜੀ ਉਮਰ ਸੀ ਉਹ ਸੱਤਰ ਸਾਲ ਦੇ ਨੇੜੇ ਸੀ ਤੇ ਉਹਨਾਂ ਦੀ ਪਤਨੀ ਦੀ ਸੱਠ ਕੁ ਸਾਲ ਦੀ ਸੀ। ਫਿਰ ਇਹ ਜਿਹੜਾ ਭਾਈ ਆਦਮ ਹੈ, ਇਹ ਕਹਿਣ ਲੱਗਾ ਕਿ ਮੈਨੂੰ ਸ਼ਰਮ ਆ ਗਈ, ਮੇਰੀ ਸੱਤ ਵਰ੍ਹੇ ਦੀ ਉਮਰ, ਤੇਰੀ ਸੱਠ ਵਰ੍ਹੇ ਦੀ ਉਮਰ। ਕੱਲ੍ਹ ਗੁਰੂ ਜੀ ਨੇ ਫਿਰ ਮੌਕਾ ਦਿੱਤਾ ਹੈ, ਪਰ ਹੁਣ ਮੁਸ਼ਕਲ ਇਹ ਹੈ ਪੁੱਤਰ ਕਿਵੇਂ ਮੰਗਿਆ ਜਾਵੇ। ਮਨ ਤਾਂ ਪੁੱਤਰ ਦੀ ਮੰਗ ਲਈ ਬੜਾ ਬੇਚੈਨ ਹੈ, ਪਰ ਲੋਕ ਲੱਜਾ ਮਾਰ ਜਾਂਦੀ ਹੈ। ਇਹਦੀ ਘਰਵਾਲੀ ਨੇ ਕਿਹਾ, ਕੱਲ੍ਹ ਨੂੰ ਮੈਂ ਤੇਰੇ ਨਾਲ ਜਾਵਾਂਗੀ। ਅਗਲੇ ਦਿਨ ਭਾਈ ਆਦਮ ਦੇ ਘਰਵਾਲੀ ਉਹ ਬੀਬੀ ਨਾਲ ਆ ਗਈ ਚੱਲ ਕੇ। ਜਿਉਂ ਹੀ ਗੁਰੂ ਮਹਾਰਾਜ ਨੇ ਆਪਣਾ ਬਚਨ ਪੂਰਾ ਕਰਨ ਵਾਸਤੇ ਸਿੱਖ ਨੂੰ ਮੰਗਣ ਦੀ ਆਗਿਆ ਦਿੱਤੀ, ਭਾਈ ਆਦਮ ਜੀ ਤਾਂ ਨਾ ਬੋਲੇ, ਉਹਦੀ ਘਰਵਾਲੀ ਬੋਲ ਪਈ ਆ। ਕਹਿਣ ਲੱਗੀ, ਸਤਿਗੁਰੂ ਜੀ ਜੇ ਤੁੱਠੇ ਹੋ ਪੁੱਤਰ ਦੀ ਦਾਤ ਬਖਸ਼ੋ। ਅਸਲ ਵਿੱਚ ਸ਼ਰੀਕ ਮਿਹਣੇ ਮਾਰਦੇ ਆ ਕਿ ਔਂਤਰੇ ਹੀ ਚਲੇ ਜਾਓਗੇ, ਮੈਨੂੰ ਬਾਂਝ ਕਹਿੰਦੇ ਆ, ਸਾਡੇ ਧਨ ਪਦਾਰਥ 'ਤੇ ਵੀ ਅੱਖ ਰੱਖੀ ਬੈਠੇ ਆ, ਜਿੰਨਾ ਇੱਥੇ ਪਦਾਰਥ ਇੰਨਾ ਬਖਸ਼ਿਆ, ਇਹਨਾਂ ਨੂੰ ਸਾਂਭਣ ਵਾਲਾ ਵੀ ਪੁੱਤ ਬਖਸ਼ ਦਿਓ ਮਹਾਰਾਜ। ਸਤਿਗੁਰੂ ਜੀ ਕੱਲ੍ਹ ਮੇਰਾ ਪਤੀ ਸੰਗ ਗਿਆ, ਉਹਨੂੰ ਲੱਜਾ ਆ ਗਈ, ਪਰ ਮੰਗਤੇ ਨੂੰ ਸੰਗ ਕਾਹਦੀ ਹੁੰਦੀ ਆ? ਮੰਗਤਾ ਤਾਂ ਮੰਗਦਾ ਹੀ ਸ਼ਰਮ ਲਾਹ ਕੇ ਹੈ ਸਤਿਗੁਰੂ ਜੀ, ਇਸ ਕਰਕੇ ਕਿਰਪਾ ਕਰੋ। ਬਹੁਤ ਭਾਵਕੀ ਪ੍ਰੇਮ ਦੇ ਵਿੱਚ ਭਿੱਜ ਕੇ ਉਹ ਘਰ ਵਾਲੀ ਨੇ ਸ਼ਬਦ ਕਹੇ। ਸਤਿਗੁਰੂ ਜੀ ਨੇ ਆਖਿਆ, ਸਿੱਖਾ ਇਹੀ ਮਨੋਰਥ ਹੈ? ਤਾਂ ਭਾਈ ਆਦਮ ਜੀ ਨੇ ਸ਼ਰਮ ਨਾਲ ਸਿਰ ਝੁਕਾ ਕੇ ਕਿਹਾ, ਹਾਂ ਗੁਰੂ ਜੀ। ਤਾਂ ਉਸੇ ਵੇਲੇ ਸਤਿਗੁਰੂ ਜੀ ਨੇ ਆਪਣੇ ਨੇਤਰ ਬੰਦ ਰੱਖੇ ਆ, ਸਮਾਧੀ ਸਥਿਤ ਰਹੇ ਤੇ ਜਦੋਂ ਨੇਤਰ ਖੋਲ੍ਹੇ ਸੰਗਤ ਵੀ ਹੈਰਾਨ, ਕੀ ਕਾਰਨ? ਸਤਿਗੁਰੂ ਜੀ ਕਹਿਣ ਲੱਗੇ, ਸਿੱਖਾ ਤੇਰਾ ਦਰਗਾਹ ਵਿੱਚ ਸਾਰਾ ਲੇਖਾ ਜੋਖਾ ਵਾਚ ਕੇ ਆਇਆ ਹਾਂ, ਤੇਰੇ ਕਰਮਾਂ 'ਚ ਪੁੱਤਰ ਨਹੀਂ ਹੈ। ਹੁਣ ਯਾਦ ਰੱਖਣਾ ਸੰਗਤ ਜੀ, ਕਰਮਾਂ 'ਚ ਪੁੱਤਰ ਨਹੀਂ ਹੈ, ਉੱਥੇ ਲਿਖਿਆ ਹੀ ਨਹੀਂ ਹੈਗਾ। ਮਹਾਰਾਜ ਨੇ ਕਰਮ ਦੇਖ ਕੇ ਦੱਸਿਆ। ਇਹ ਸੁਣ ਕੇ ਸਿੱਖ ਤੇ ਸਿੱਖਣੀ ਤਾਂ ਬੜੇ ਉਦਾਸ ਹੋ ਗਏ। ਕਹਿੰਦੇ ਜੇ ਦਾਤ ਮਿਲਣੀ ਹੀ ਨਹੀਂ ਸੀ, ਕਾਹਨੂੰ ਐਵੇਂ ਮੰਗ ਕੇ ਸਿੱਖਾਂ 'ਚ ਆਪਣੀ ਇੱਜ਼ਤ ਗਵਾਈ। ਪਰ ਸਤਿਗੁਰ ਨੇ ਬਚਨ ਕੀਤਾ, ਸਿੱਖਾ ਅਸੀਂ ਆਖਿਆ ਸੀ ਮਨ ਇੱਛਤ ਵਰ ਮੰਗਣ ਦਾ ਬਚਨ ਦੇ ਬੈਠੇ ਹਾਂ, ਹੁਣ ਭਾਵੇਂ ਕਰਮਾਂ 'ਚ ਨਹੀਂ, ਪੁੱਤਰ ਤੈਨੂੰ ਤਾਂ ਵੀ ਮਿਲੇਗਾ। ਤੇ ਹੁਣ ਦੇਖੋ ਸੰਗਤ ਜੀ ਕਿੱਡੀ ਕਿਰਪਾ ਵਰਤ ਰਹੀ ਆ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਅੱਖਾਂ ਮੀਟੀਆਂ ਨੇ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਫਿਰ ਕਹਿਣ ਲੱਗੇ, ਖਿਆਲ ਕਰਨਾ, ਮੇਰੇ ਘਰ ਵਿੱਚ ਚਾਰ ਪੁੱਤਰ ਹੋਣੇ ਸੀ, ਤਿੰਨ ਹੋ ਚੁੱਕੇ ਆ, ਪ੍ਰਿਥੀ ਚੰਦ, ਮਹਾਦੇਵ ਤੇ ਅਰਜਨ ਦੇਵ, ਤੇ ਚੌਥਾ ਅਜੇ ਹੋਣਾ ਸੀ। ਸੋ ਹੁਣ ਮੈਂ ਭਗਤੀ ਦੀ ਅੰਸ਼ ਤੇ ਤੇਰੇ ਘਰ ਪੁੱਤਰ ਹੋਣ ਦਾ ਵਰ ਦਿੰਨਾ, ਜਦੋਂ ਬੱਚਾ ਪੁੱਤਰ ਪੈਦਾ ਹੋਵੇਗਾ ਉਹਦਾ ਨਾਮ ਭਾਈ ਭਗਤੂ ਰੱਖਣਾ, ਤੇ ਕਿਉਂਕਿ ਭਗਤੀ ਕਰਦਾ ਹੋਵੇਗਾ, ਭਗਤੀ ਵਿੱਚ ਲੱਗਿਆ ਰਹੇਗਾ, ਮਾਲਵੇ ਦਾ ਪ੍ਰਸਿੱਧ ਮਹਾਂਪੁਰਖ ਹੋਵੇਗਾ। ਇਉਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਮਹਿਮਾ ਅਪਰੰਪਾਰ ਹੈ। ਇਹ ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ, ਬਿਨ ਕਰਮਾ ਕਿਛ ਪਾਈਐ ਨਾਹੀ ਜੇ ਬਹੁ ਤੇਰਾ ਧਾਵੈ। ਭਾਵੇਂ ਗੱਲ ਸੱਚ ਆ ਤੇ ਕਰਮਾਂ ਤੋਂ ਬਿਨਾਂ ਬੰਦੇ ਨੂੰ ਕੁਝ ਨਹੀਂ ਮਿਲਦਾ, ਪਰ ਗੁਰੂ ਸਾਹਿਬ ਏਡੀ ਕਿਰਪਾ ਕਰ ਦਿੰਦੇ ਆ, ਕਰਮਾਂ 'ਚ ਨਹੀਂ ਵੀ ਲਿਖਿਆ, ਜੇ ਆਪਾਂ ਗੁਰੂ ਦੇ ਹੋ ਜਾਈਏ ਉਹ ਵੀ ਮਿਲ ਸਕਦਾ ਜੋ ਲਿਖਿਆ ਹੀ ਨਹੀਂ ਹੈਗਾ, ਕਿਉਂਕਿ ਲਿਖਣ ਵਾਲੇ ਗੁਰੂ ਸਾਹਿਬ ਆ, ਉਹ ਲਿਖ ਦਿੰਦੇ ਆ। ਫਿਰ ਇਵੇਂ ਗੁਰੂ ਸਾਹਿਬ ਜੀ ਨੇ ਬਚਨ ਕੀਤੇ। ਸਮਾਂ ਪਾ ਕੇ ਭਾਈ ਆਦਮ ਜੀ ਦੇ ਘਰ ਵਿੱਚ ਫਿਰ ਇਹ ਬੱਚਾ ਪੈਦਾ ਹੋਇਆ ਤੇ ਸਤਿਗੁਰੂ ਜੀ ਨੇ ਪੁੱਤਰ ਹੀ ਨਹੀਂ ਬਖਸ਼ਿਆ, ਨਾਮਕਰਨ ਵੀ ਕੀਤਾ ਭਗਤੂ। ਬੜੀ ਉਹਨਾਂ ਭਗਤੀ ਕੀਤੀ ਆ, ਮਾਲਵੇ ਦੇ ਵਿੱਚ ਪ੍ਰਸਿੱਧ ਮਹਾਂਪੁਰਖ ਹੋਏ ਆ। ਉਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਦੇਣ, ਫਿਰ ਕੀ ਨਹੀਂ ਹੋ ਸਕਦਾ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ।